ਚੀਜ਼ਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਔਰਤਾਂ ਦੇ ਖਾਤੇ 'ਚ ਗਿਆਰਾਂ ਸੌ ਰੁਪਇਆ ਪਾਉਣਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਂਝਾ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਂਝਾ ਮੋਰਚਾ ਜਿੰਦਾਬਾਦ।
ਸਾਰੇ ਮੇਰੇ ਸਾਥੀਆਂ ਨੂੰ ਤੇ ਭੈਣਾਂ ਨੂੰ ਬੇਨਤੀ ਕੀਤੀ ਜਾਂਦੀ ਆ,
ਜਿੰਨਾ ਚਿਰ ਉਹਨਾਂ ਨੂੰ ਲਾਗੂ ਨਹੀਂ ਕਰਦੇ, ਓਨਾ ਚਿਰ ਇੱਥੇ ਅਸੀਂ ਡਟ ਕੇ ਲੜਾਂਗੇ, ਖੜਾਂਗੇ। ਜਿੰਨਾ ਚਿਰ ਪਿੰਡਾਂ ਤੇ ਨਰੇਗਾ ਦਾ ਕੰਮ ਨਹੀਂ ਚੱਲਦਾ, ਸੱਤ ਸੌ ਰੁਪਈਆ ਦਿਹਾੜੀ ਨਹੀਂ ਲੱਗਦੀ ਚਾਲੂ ਹੁੰਦੀ, ਤਿੰਨ ਉਹ ਸਾਨੂੰ ਕੰਮ ਤਾਂ ਪਰੇ ਰਹਿ ਗਿਆ ਆ। ਇਸ ਹਲਕੇ 'ਚ ਦੋ ਜਿਹੜੇ ਸਰਪੰਚ ਹੈ, ਉਹਨਾਂ ਦੇ ਪਿੰਡਾਂ ਦੀ ਮੀਟਿੰਗ ਨਹੀਂ ਸਾਡੀ ਕਰਨ ਦਿੱਤੀ। ਇੱਕ ਆ ਗੰਗਾ, ਅਸੀਂ ਗਏ ਸਾਰੇ ਜਣੇ ਤੇ ਉੱਥੋਂ ਦੇ ਦੋ ਸਰਪੰਚਾਂ ਨੇ ਇਹਨਾਂ ਦੇ ਕੰਨਾਂ 'ਚ ਵੀ ਗੱਲ ਕਰੀ ਆ। ਕੱਲ੍ਹ ਸਾਡੀ ਗੱਲਬਾਤ ਵੀ ਹੋਈ। ਉਸ ਗੱਲਬਾਤ ਦੇ ਦਾਇਰੇ 'ਚ ਹੀ ਇਹ ਵੀ ਹੈ, ਅਸੀਂ ਦੱਸਤਾ ਸੀ ਕੱਲ੍ਹ ਹੀ ਕਿ ਜਿੰਨਾ ਚਿਰ ਜਿਹੜੀਆਂ ਮੰਗਾਂ
ਹਾਂਜੀ, ਅਹ ਕੀ ਨਾਮ ਆ ਤੁਹਾਡਾ ਤੇ ਕਿਸ ਮੁੱਦੇ ਲੈ ਕੇ ਤੁਸੀਂ ਅੱਜ ਧਰਨੇ ਤੇ ਬੈਠੇ ਹੋ ਤੇ ਕਿੰਨੇ ਦਿਨ ਹੋ ਗਏ?
ਮੈਂ ਜੀ ਅਮੀ ਲਾਲ, ਪਿੰਡ ਬਲਾੜ ਮਹਿਮਾ, ਸੂਬਾ ਵਿੱਤ ਸਕੱਤਰ, ਮਜ਼ਦੂਰ ਮੁਕਤੀ ਮੋਰਚਾ ਲਿਬਰੇਸ਼ਨ। ਸਾਡਾ ਅੱਠ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਿਆ। ਅਸੀਂ ਮਜ਼ਦੂਰ ਜਥੇਬੰਦੀਆਂ ਵੱਲੋਂ ਮਜ਼ਦੂਰਾਂ ਦੀਆਂ ਮੰਗਾਂ ਦੇ ਸਬੰਧ 'ਚ ਬਠਿੰਡਾ ਡੀਸੀ ਦਫ਼ਤਰ ਵਿਖੇ ਧਰਨਾ ਲਾਇਆ ਹੋਇਆ। ਅੱਜ ਸਾਨੂੰ ਛੇਵਾਂ ਦਿਨ ਆ ਧਰਨਾ ਲੱਗੇ ਨੂੰ। ਅਸੀਂ ਇੱਥੇ ਧਰਨਾ ਲਗਾਤਾਰ ਜਾਰੀ ਆ ਦਿਨ ਰਾਤ ਦਾ, ਪਰ ਪ੍ਰਸ਼ਾਸਨ ਨੇ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਜਿਹੜੀਆਂ ਮੰਗਾਂ ਮੰਗਾਂ ਸਾਡੀਆਂ ਸਾਰੀਆਂ ਹੀ ਜਾਇਜ਼ ਹੈ। ਕੱਲ੍ਹ ਸਾਨੂੰ ਇੱਥੇ ਮੀਟਿੰਗ ਲਈ ਬੁਲਾਇਆ ਸੀ। ਪਹਿਲਾਂ ਤਾਂ ਸਾਨੂੰ ਆਂਹਦੇ ਮੀਟਿੰਗ ਤੁਹਾਡੀ ਡੀਸੀ ਨਾਲ ਕਰਾਵਾਂਗੇ, ਹਾਲਾਂਕਿ ਡੀਸੀ ਉਹ ਆਂਹਦੇ ਚੰਡੀਗੜ੍ਹ ਚਲੇ ਗਏ। ਅਸੀਂ ਫੇਰ ਸੋਚਿਆ ਅਬ ਚਲ ਏਡੀਸੀ ਮੈਡਮ ਨਾਲ ਕਰਵਾ ਦਿਓ, ਜਨਰਲ ਨਾਲ, ਆਖੇ ਉਹ ਵੀ ਮੀਟਿੰਗ ਤੇ ਗਏ ਹੋਏ ਆ। ਫੇਰ ਕੋਈ ਇੱਥੇ ਆਮ ਆਦਮੀ ਪਾਰਟੀ ਵਾਲਿਆਂ ਦਾ ਕੋਈ ਰਮਨਦੀਪ ਤੇ ਉਹਦੇ ਕੋਲੇ ਲੈ ਕੇ ਗਏ ਕਿ ਇਹ ਬਠਿੰਡੇ ਜ਼ਿਲ੍ਹੇ ਦਾ ਇੰਚਾਰਜ ਹੈ, ਲੋਕਾਂ ਦੇ ਦੁੱਖ ਸੁੱਖ ਕੰਮ ਧੰਦੇ ਸੁਣਦਾ। ਉਹਦੇ ਕੋਲੇ ਅਸੀਂ ਸਾਰੀਆਂ ਮੰਗਾਂ ਡਿਟੇਲ ਦੇ ਵਿੱਚ ਮੀਟਿੰਗ ਦੇ ਵਿੱਚ ਅਸੀਂ ਦੱਸੀਆਂ, ਪਰ ਉਹਨੇ ਸਾਨੂੰ ਕੋਈ ਵੀ ਰਿਸਪਾਂਸ ਨਹੀਂ ਦਿੱਤਾ।
ਇਸ ਕਰਕੇ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਜਿਹੜੀਆਂ ਡੀਸੀ ਦੇ ਅੰਡਰ ਹੈ, ਵੀ ਚਲੋ ਸਰਕਾਰ ਦੇ ਅੰਡਰ ਹੈ, ਕੁਝ ਕੇਂਦਰ ਦੇ ਆ, ਕੁਝ ਪੰਜਾਬ ਸਰਕਾਰ ਦੇ ਆ, ਜਿਹੜੀਆਂ ਡੀਸੀ ਦੇ ਅੰਡਰ ਹੈ ਉਹਨਾਂ ਵਾਸਤੇ ਸਾਨੂੰ ਤੁਸੀਂ ਲਿਖ ਕੇ ਦੇ ਦਿਓ, ਵਿਸ਼ਵਾਸ ਦਿਵਾਓ ਵੀ ਇੰਨੇ ਦਿਨਾਂ ਦੇ ਅੰਦਰ ਅੰਦਰ ਅਸੀਂ ਇਹ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ। ਜੇ ਓਨੇ ਦਿਨਾਂ ਦੇ ਅੰਦਰ ਮੰਗਾਂ ਨਹੀਂ ਪੂਰੀਆਂ ਕਰਨਗੇ, ਫਿਰ ਅਸੀਂ ਦੁਬਾਰਾ ਫੇਰ ਧਰਨਾ ਰੱਖਿਆ ਜਾਊਗਾ। ਇਸ ਕਰਕੇ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ। ਸਰਕਾਰ ਆ ਜਿਹੜੀ, ਸਰਕਾਰ ਬਹੁਤ ਗਲਤ ਚੱਲ ਰਹੀ ਹੈ, ਮਜ਼ਦੂਰਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਬਾਕੀ ਸਾਡਾ ਪ੍ਰੋਗਰਾਮ ਚੰਡੀਗੜ੍ਹ ਦਾ ਵੀ ਲਿਖਿਆ ਹੋਇਆ, ਸਾਡੇ ਸੂਬੇ ਦੇ ਜਿਹੜੀ ਕਮੇਟੀ ਬਣੀ ਹੋਈ ਆ ਸਾਰੀਆਂ ਅੱਠ ਨੌ ਜਥੇਬੰਦੀਆਂ ਦੀ, ਉਹਨਾਂ ਦੀ। ਅਸੀਂ ਓਨਾ ਚਿਰ ਇੱਥੋਂ ਉੱਠਦੇ ਨਹੀਂ ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਹੁੰਦਾ।
ਅਗਲੇ ਐਕਸ਼ਨ ਕੀ ਹੋਣਗੇ?
ਅਗਲੇ ਐਕਸ਼ਨ ਫਿਲਹਾਲ ਤਾਂ ਕਿਹੜਾ ਇਹਨੂੰ ਸਿਰੇ ਲਾਉਣੇ ਆ। ਐਕਸ਼ਨ ਤਾਂ ਜੋ ਸੂਬੇ ਦੇ ਐਕਸ਼ਨ ਆਉਣਗੇ ਉਹ ਅਸੀਂ ਸਿਰੇ ਲਾਵਾਂਗੇ। ਅਸੀਂ ਵੱਧ ਤੋਂ ਵੱਧ ਇਹ ਇਧਰੋਂ ਨਿਬੇੜ ਕੇ ਫਿਰ ਅਸੀਂ ਚੰਡੀਗੜ੍ਹ ਦੀ ਤਿਆਰੀ ਕਰਾਂਗੇ, ਚੰਡੀਗੜ੍ਹ ਨੂੰ ਵੀ ਰਾਹ ਘੱਤਾਂਗੇ, ਲੋਕਾਂ ਨੂੰ ਲੈ ਕੇ ਜਾਵਾਂਗੇ। ਅੱਜ ਜੇ ਸਾਡੇ ਕੋਲੇ ਕੋਈ ਨਾ ਆਇਆ, ਫਿਰ ਅਸੀਂ ਅੱਧੇ ਘੰਟੇ ਲਈ ਸੜਕ ਜਾਮ ਕਰਾਂਗੇ।